ਸਤਿ ਸ਼੍ਰੀ ਅਕਾਲ ਜੀ। ਇਹ ਵਾਲੇ ਸੂਟ ਨੇ ਜਿਹੜੇ ਪਿਓਰ cotton ਦੇ ਨੇ। ਸ਼ਰਟ ਤੇ ਵਰਕ ਰਹੇਗਾ, ਨਾਲ ਬਾਟਮ ਤੇ ਵੀ ਜਿਹੜਾ ਵਰਕ ਰਹੇਗਾ। 2.5 ਮੀਟਰ ਸ਼ਰਟ ਤੇ 2.5 ਮੀਟਰ ਬਾਟਮ ਦਾ ਫੈਬਰਿਕ ਰਹੇਗਾ। ਵਿਦਆਊਟ ਦੁਪੱਟਾ ਨੇ। ਕਲਰ ਹੈ ਜਿਹੜੇ ਸਾਰੇ ਹੀ ਅਵੇਲੇਬਲ ਨੇ, ਤੁਸੀਂ ਕੋਈ ਵੀ ਕਲਰ ਹੈ ਜਿਹੜਾ ਆਰਡਰ ਕਰ ਸਕਦੇ ਹੋ। ਇਹ ਵਾਲੇ ਸੂਟ ਨੇ ਜਿਹੜੇ ਪਿਓਰ ਕੈਮਰਿਕ cotton ਦੇ ਨੇ। ਨਿਊ ਕਨਸੈਪਟ ਦੇ ਵਿੱਚ ਜਿਹੜਾ ਆਪਾਂ ਨੇ ਰੈਡੀ ਕੀਤਾ ਹੈ। ਪ੍ਰੋਪਰ ਲੈਸਾਂ ਲੱਗੀਆਂ ਹੋਣਗੀਆਂ ਘੇਰੇ ਤੇ, ਨਾਲ ਹੈ ਦੁਪੱਟਾ ਮਸਲੀਨ ਦਾ ਰਹੇਗਾ। ਵੱਡੇ ਪਨੇ ਦਾ ਫੈਬਰਿਕ ਰਹੇਗਾ 3.5 ਮੀਟਰ ਦਾ। ਇਹ ਵੀ ਪਿਓਰ ਕੈਮਰਿਕ cotton ਦੇ ਸੂਟ ਰਹਿਣਗੇ, ਪਿਓਰ cotton ਦੇ ਸੂਟ ਨੇ। ਦੁਪੱਟਾ ਜਿਹੜਾ ਸ਼ਫੋਨ ਦਾ ਰਹੇਗਾ, ਦੁਪੱਟੇ ਤੇ ਵੀ ਐਮਬ੍ਰੋਇਡਰੀ ਰਹੇਗੀ। ਇਹਨਾਂ ਦੇ ਵੀ ਸਾਰੇ ਕਲਰ ਅਵੇਲੇਬਲ ਨੇ। ਇਹ ਵਾਲੇ ਸੂਟ ਨੇ ਜਿਹੜੇ ਸਲਬ cotton ਦੀ ਜਿਹੜੀ ਸ਼ਰਟ ਰਹੇਗੀ, ਨਾਲ ਬਾਟਮ ਰਹੇਗੀ ਚਿਕਨਕਾਰੀ ਵਾਲੀ, ਪ੍ਰੋਪਰ ਐਮਬ੍ਰੋਇਡਰੀ ਰਹੇਗੀ। ਸੋ ਦੁਪੱਟਾ ਜਿਹੜਾ ਇਹਨਾਂ ਨਾਲ ਕੋਟੇ ਚੈੱਕ ਦਾ ਦੁਪੱਟਾ ਰਹੇਗਾ। ਕੋਈ ਵੀ ਸੂਟ ਤੁਸੀਂ ਆਰਡਰ ਕਰਨਾ, WhatsApp ਤੇ ਹੈ ਜਿਹੜਾ ਤੁਸੀਂ ਆਪਣਾ ਆਰਡਰ ਕਰ ਸਕਦੇ ਹੋ। ਪੇਮੈਂਟ ਆਨਲਾਈਨ ਹੋਏਗੀ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਇਹ ਵਾਲੇ ਸੂਟ ਨੇ ਜਿਹੜੇ ਔਰਗੈਂਜ਼ਾ ਦੀ ਸ਼ਰਟ ਰਹੇਗੀ ਤੇ ਨਾਲ ਜਾਰਜਟ ਦੀ ਬਾਟਮ ਤੇ ਜਾਰਜਟ ਦਾ ਦੁਪੱਟਾ ਡਿਜ਼ਾਈਨਰ ਰਹੇਗਾ। ਦੁਪੱਟੇ ਤੇ ਜਿਹੜਾ ਪੈਚ ਵਰਕ ਹੈ। ਸੋ ਨਾਲ ਤੁਸੀਂ All over suit ਵੀ ਇਹਨਾਂ ਵਿੱਚੋਂ ਲੈ ਸਕਦੇ ਹੋ ਜਾਂ ਮੈਚਿੰਗ suit ਵੀ ਜਿਹੜਾ ਲੈ ਸਕਦੇ ਹੋ।